ਨੈਸ਼ਨਲ ਫਰੰਟ ਦੀ ਮੈਂਬਰਸ਼ਿਪ ਲੈ ਰਿਹਾ ਹਾਂ। ਓਕੇ, ਧੰਨਵਾਦ।
ਇਹ ਬਲਾਕ ਗੁਰਦਾਸਪੁਰ ਦੇ ਪ੍ਰਧਾਨ ਬਣੇ ਨੇ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਖਜ਼ਾਨ ਸਿੰਘ ਭੱਟੀ ਨੂੰ, ਬਲਾਕ ਗੁਰਦਾਸਪੁਰ ਦੇ ਪ੍ਰਧਾਨ, ਬਹੁਤ ਬਹੁਤ। ਇਸ ਤੋਂ ਅੱਗੇ ਰੋਬਿਨ ਰੋਬਿਨ ਮੂਲਾਨਗਰ ਤੋਂ ਵਾਈਸ ਚੇਅਰਮੈਨ ਵਾਈਸ ਚੇਅਰਮੈਨ ਜ਼ਿਲ੍ਹਾ ਗੁਰਦਾਸਪੁਰ, ਰੋਬਿਨ ਮਸੀਹ, ਵਧਾਈਆਂ ਬਹੁਤ ਸਾਰੀਆਂ। ਇਸ ਤੋਂ ਅੱਗੇ ਮੁਰਾਦ ਮਸੀਹ, ਮੁਰਾਦ ਮਸੀਹ ਸੋਲ, ਇਹਨਾਂ ਨੂੰ ਧਾਰੀਵਾਲ ਦਾ ਵਾਈਸ ਚੇਅਰਮੈਨ, ਬਹੁਤ ਬਹੁਤ ਵਧਾਈਆਂ ਜੀ ਮੁਰਾਦ ਮਸੀਹ ਨੂੰ। ਪਾਸਟਰ ਚੱਕੀ ਮਲਿਆਵਾਲ, ਪਾਸਟਰ ਚੱਕੀ ਜੀ ਮਲਿਆਵਾਲ, ਜਲਦੀ ਆਉਣ ਸਟੇਜ ਤੇ। ਉਹਨਾਂ ਦੇ ਨਾਲ ਬਾਕੀ ਟੀਮ ਵੀ ਆ ਜਾਏ। ਇਸ ਤੋਂ ਅੱਗੇ, ਹਾਂਜੀ ਹਾਂਜੀ ਹਾਂਜੀ
ਪ੍ਰੋਬਲਮ ਆਈਆਂ, ਕਹਿੰਦੇ ਜਿਹੜੇ ਲਾਲ ਨੇ ਉਹ ਮਹਿਲਾਂ 'ਚ ਪੈਦਾ ਨਹੀਂ ਹੁੰਦਾ, ਲਾਲ ਕਦੇ ਮਹਿਲਾਂ 'ਚ ਪੈਦਾ ਨਹੀਂ, ਉਹ ਧੱਕੇ ਖਾਣ ਨਾਲ ਆਉਂਦੀ ਆ। ਰੰਗ ਜਿਹੜਾ ਮਹਿੰਦੀ ਦਾ ਉਹ ਕਦੋਂ ਉਤਰਦਾ? ਸੁਣਿਓ, ਇੱਕ ਸ਼ੇਅਰ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ। ਮਹਿੰਦੀ रंग लाती है सूख जाने के बाद, मेहंदी रंग लाती है सूख जाने के बाद, आदमी को अकल आती है ठोकर खाने के बाद। ਜਿੰਨਾ ਚਿਰ ਠੋਕਰਾਂ ਨਹੀਂ ਵੱਜਦੀਆਂ, ਓਨਾ ਚਿਰ ਆਦਮੀ ਨੂੰ ਅਕਲ ਨਹੀਂ ਆਉਂਦੀ। ਸੋ ਮੇਰੀ ਗੁਜ਼ਾਰਿਸ਼ ਹੈ।
ਇਹ ਤੋਂ ਵੱਡੇ ਕੰਮ ਨੂੰ ਵੀ ਸਾਡੇ ਅੱਗੇ ਛੋਟਾ ਚਾਹੁੰਦਾ ਸੀ। ਚਲੋ ਹੋ ਸਕੇਗਾ ਤੇ ਅਗਲੀ ਮੀਟਿੰਗਾਂ ਹੋਣਗੀਆਂ, ਕੁਝ ਗੱਲਾਂ ਉਹਨਾਂ ਮੀਟਿੰਗਾਂ ਦੇ ਵਿੱਚ ਕਰਾਂਗੇ। ਸੋ ਇਹਨਾਂ ਗੱਲਾਂ ਦੇ ਨਾਲ ਹੀ ਇੱਕ ਵਾਰੀ ਫਿਰ ਤੇ ਲੀਡਰ ਸਾਹਿਬਾਨਾਂ ਦਾ, ਖਾਸ ਕਰਕੇ ਚੌਧਰੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਬੱਬਾ ਗਿੱਲ ਜੀ ਦੀ ਰਹਿਨੁਮਾਈ ਹੇਠ ਇਹ ਜੋ ਅੱਜ ਰੈਲੀ ਹੈ, ਇਹ ਕਾਮਯਾਬ ਹੋਈ ਹੈ। ਇਹਨਾਂ ਨੇ ਵੀ।
ਸੋ ਬਹੁਤ ਬਹੁਤ ਧੰਨਵਾਦ। ਸੋ ਆਹ ਬੈਗ ਹੈ ਜੀ ਕਿਸੇ ਦਾ, ਜੇ ਇਹ ਬੈਗ ਹੈਗਾ ਕਿਸੇ ਦਾ ਤਾਂ ਲੈ ਕੇ ਜਾ ਸਕਦਾ। ਸੋ ਪ੍ਰਧਾਨ ਲਾਰੈਂਸ ਚੌਧਰੀ ਜੀ, ਉਹਨਾਂ ਨੇ ਬੋਲਣਾ। ਸੋ ਮਰਦ ਦਲੇਰ ਜਦੋਂ ਮਾਰਦਾ ਲੇਰ ਤੇ ਦਿੱਲੀ ਨੂੰ ਆਉਣ ਆ ਜਾਂਦਾ ਘਨੇਰ, ਤੇ ਚਾਹੁੰਦਾ ਕਿ ਕੌਮ ਦੇ ਅੰਦਰ ਆਵੇ ਸੱਜਰੀ ਸਵੇਰ, ਲੱਗੇ ਨਾ ਦੇਰ ਤੇ ਉਹ।
ਦੇ ਵਿੱਚ ਜਿੱਥੇ ਭਾਈਚਾਰਾ ਬਹੁਤ ਮਜ਼ਬੂਤ ਆ, ਭਾਈਚਾਰੇ ਲਈ ਤਾੜੀ ਮਾਰ ਦਿਓ, ਭਾਈਚਾਰਾ ਬਹੁਤ ਮਜ਼ਬੂਤ। ਮੇਰੇ ਨਾਲ ਪੰਦਰਾਂ ਗੱਡੀਆਂ ਦੇ ਵਿੱਚ ਜਿੰਨੇ ਮੇਰੇ ਭਰਾ ਹੈ, ਅਸੀਂ ਭਰਾ, ਇਹ ਗੁਲਦਸਤਾ ਜਿਹੜਾ ਪੰਜਾਬ।
ਉਹਦੀ ਮੈਂ ਇੱਕ ਗੱਲ ਦੱਸ ਕੇ ਅੱਗੇ ਮੈਂ ਸ਼ੁਰੂ ਕਰਾਂਗਾ, ਆਪਣੀ ਕੰਮ ਦੀ ਗੱਲ ਕਰਾਂਗਾ। ਮਨੀਪੁਰ ਦੇ ਵਿੱਚ, ਹਾਲੇਲੂਇਆ, ਮੈਂ ਗੱਲ ਨਾ ਕਰਨ ਲੱਗਾ ਕਿ ਜਦੋਂ ਮਨੀਪੁਰ ਦੇ ਵਿੱਚ ਘਟਨਾਵਾਂ ਹੋਈਆਂ, ਤਿੰਨ ਸੌ ਚਰਚਾਂ ਨੂੰ ਅੱਗ ਲਾ, ਮੈਂ ਕਿਹਾ ਭਰਾ ਇੰਤਜ਼ਾਮ ਹੋ ਗਏ ਆ, ਆਪਾਂ ਨੇ ਜਾ ਕੇ ਵੇਖਣਾ ਹੀ ਆ, ਕੰਮ ਸਾਡਾ ਆ। ਜਦੋਂ ਅਸੀਂ ਉਸ ਹੋਟਲ 'ਚ ਪਹੁੰਚੇ, ਪ੍ਰੈਸ ਕਾਨਫਰੰਸ ਹੋਈ, ਮੇਰੇ ਬੋਲਣ ਤੋਂ ਪਹਿਲਾਂ ਹੀ ਸਿੱਖ ਭਰਾਵਾਂ ਨੇ ਕਹਿਤਾ ਕਿ ਜੋ ਮਸੀਹ ਭਾਈਚਾਰੇ ਵੱਲੋਂ ਬੰਦ ਦੀ ਕਾਲ ਦਿੱਤੀ ਹੈ, ਸਿੱਖ ਭਾਈਚਾਰਾ ਇਨ ਦਿਨ ਉਹਨੂੰ ਕਾਮਯਾਬ ਕਰੇਗਾ ਬੰਦ। ਐਸਸੀ ਭਾਈਚਾਰੇ ਦੀ ਮੈਂ ਗੱਲ ਕਰ ਲਵਾਂ, ਐਸਸੀ ਭਾਈਚਾਰੇ ਦੀਆਂ ਸਾਰੀਆਂ ਰਵਿਦਾਸ ਸਭਾਵਾਂ, ਸਾਰੀਆਂ ਜਿਹੜੀਆਂ ਡਾਕਟਰ ਅੰਬੇਦਕਰ ਸਾਹਿਬ ਦੀ ਭਰਤੀ ਦੀ ਗੱਲ ਆਉਂਦੀ, ਉਹ ਕੀ ਕਰਦੇ ਆ? ਤੁਹਾਡੇ ਚੁਣੇ ਹੋਏ, ਤੁਹਾਡੀਆਂ ਵੋਟਾਂ ਨਾਲ ਬਣੇ ਹੋਏ ਐਮਐਲਏ ਐਮਪੀ ਨਹੀਂ ਬੋਲੇ। ਜੇ ਬੋਲੇ ਤਾਂ ਮੈਂ ਮਾਫੀ ਮੰਗ ਲਈ ਤੁਹਾਡੇ ਤੋਂ। ਇਸ ਕਰਕੇ ਮੇਰੀ ਤੁਹਾਡੇ ਅੱਗੇ ਬੇਨਤੀ ਆ, ਸੀਐਨਐਫ ਨੇ ਇੱਕ ਨਾਅਰਾ ਦਿੱਤਾ, ਮੇਰੇ ਭਾਰਤੀ ਸਰਦਾਰ ਜੀ, ਮੇਰੇ ਲਈ ਆਜ਼ਾਦੀ ਪਾਓ, ਰਾਜ ਤੇ ਕਲਾਮ ਦੇ ਵਿੱਚ ਲਿਖਿਆ, ਹੇ ਛੋਟੇ ਝੁੰਡ ਨਾ ਡਰ।
ਜੀਤ ਰੋਜ਼ਾਨਾ ਸਪੋਕਸਮੈਨ ਵਾਲੇ, ਲਵਲੀ ਨਾਗੀ ਵੈਬ ਚੈਨਲ ਵਾਲੇ, ਗੁਰਬਚਨ ਸਿੰਘ ਬਮਰਾ ਜੀ, ਉਹਨਾਂ ਇਹਨਾਂ ਸਾਰਿਆਂ ਦਾ ਇੱਥੇ ਪਹੁੰਚਣ ਤੇ।
ਆਜ਼ਾਦੀ ਦੇ ਉਨਾਸੀ ਸਾਲ ਬਾਅਦ ਵੀ ਜਿਹੜਾ ਭਾਈਚਾਰਾ ਹੈ, ਉਹ ਅੱਜ ਬਹੁਤ ਸਾਰੀਆਂ ਆਰਥਿਕ, ਸਮਾਜਿਕ, ਸਿੱਖਿਅਕ ਤੇ ਰਾਜਨੀਤਿਕ ਸਮੱਸਿਆਵਾਂ ਨਾਲ ਜੂਝ ਰਿਹਾ। ਉਹਦਾ ਕਾਰਨ ਆ ਰਾਜਨੀਤਿਕ ਅਣਦੇਖੀ। ਸੋ ਰਾਜਨੀਤਿਕ ਅਣਦੇਖੀ ਕਰਕੇ ਜਿਹੜੀਆਂ ਸੀਟਾਂ ਤੇ ਇਹ ਭਾਈਚਾਰੇ ਦੇ ਐਮਐਲਏ ਤੇ ਐਮਪੀ ਹੋਣੇ ਚਾਹੀਦੇ ਆ, ਉੱਥੇ ਜਗੀਰਦਾਰਾਂ ਨੇ, ਧਨਾਢਾਂ ਨੇ ਜਿਹੜਾ ਕਬਜ਼ਾ ਕੀਤਾ ਹੋਇਆ। ਸੋ ਸੀਐਨਐਫ ਦਾ ਜਿਹੜਾ ਏਜੰਡਾ ਬੜਾ ਕਲੀਅਰ ਹੈਗਾ ਕਿ ਆਉਂਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਅਸੀਂ ਅੱਜ ਇੱਥੋਂ ਐਲਾਨ ਹੋ ਗਿਆ ਰਾਜਨੀਤਿਕ ਪਾਰਟੀ ਦਾ, ਜਿਹੜਾ ਕਲੀਅਰ ਹੋ ਗਿਆ ਨਾਂ, ਜਿਹੜਾ ਅਸੀਂ ਚੰਦ ਦਿਨਾਂ ਦੇ ਵਿੱਚ ਅਨਾਉਂਸ ਜਿਹੜਾ ਕਰਕੇ ਪ੍ਰੈਸ ਕਾਨਫਰੰਸ ਕਰਕੇ ਕਰ ਦੇਵਾਂਗੇ। ਆਪਣੀ ਜਿਹੜੀ ਆ ਸੱਤਾ ਪ੍ਰਾਪਤੀ ਦੇ ਲਈ, ਆਪਣੀ ਰਾਜਨੀਤਿਕ ਸ਼ਕਤੀ ਪਾਉਣ ਦੇ ਲਈ ਅਸੀਂ ਆਪਣੇ ਜਿਹੜੇ ਇੱਕ ਸੌ ਸਤਾਰਾਂ ਜਿਹੜੀਆਂ ਸੀਟਾਂ ਨੇ, ਉਹਦੇ ਵਿੱਚੋਂ ਘੱਟੋ ਘੱਟ ਅਸੀਂ ਪੰਜਾਹ ਸੀਟਾਂ ਦੇ ਉੱਪਰ ਜਿਹੜੇ ਆ ਆਪਣੇ ਉਮੀਦਵਾਰ ਖੜੇ ਕਰਾਂਗੇ, ਜਿੱਥੇ ਮਸੀਹ ਭਾਈਚਾਰਾ, ਐਸਸੀ ਭਾਈਚਾਰਾ, ਸਿੱਖ ਭਾਈਚਾਰਾ, ਮੁਸਲਿਮ ਭਾਈਚਾਰਾ ਸਾਡੇ ਨਾਲ ਸਹਿਯੋਗ ਕਰੇਗਾ। ਅਸੀਂ ਉੱਥੇ ਉਸ ਰਾਜਨੀਤਿਕ ਪਾਰਟੀ ਦੇ ਆਪਣੇ ਬੰਦੇ ਖੜੇ ਕਰਾਂਗੇ ਔਰ ਉਹ ਜਿਤਾ ਕੇ ਅਸੈਂਬਲੀ ਔਰ ਪਾਰਲੀਮੈਂਟ 'ਚ ਭੇਜਾਂਗੇ। ਦੇਖੋ, ਜਦੋਂ ਵੀ ਭਾਈਚਾਰੇ ਦੇ ਮੁੱਦਿਆਂ ਦੀ ਗੱਲ ਆਉਂਦੀ ਆ, ਚਾਹੇ ਉਹਨਾਂ ਦੇ ਬੱਚਿਆਂ ਦੇ ਰੁਜ਼ਗਾਰ ਦੀ ਗੱਲ ਆਉਂਦੀ ਆ, ਚਾਹੇ ਉਹਨਾਂ ਦੇ ਜਿਹੜੇ ਭੈਣ ਭਰਾ ਜਿਹੜੇ ਆ ਜਦੋਂ ਡੈਥ ਹੋ ਜਾਂਦੀ ਆ ਉਹਨਾਂ ਨੂੰ ਕਬਰਸਤਾਨ ਨਹੀਂ ਮਿਲਦੇ, ਕਬਰਸਤਾਨਾਂ ਦੀ ਗੱਲ ਆਉਂਦੀ ਆ, ਉਹਨਾਂ ਦੀ ਜਰੂਸ਼ਲਮ ਯਾਤਰਾ ਦੀ ਗੱਲ ਆਉਂਦੀ ਆ, ਉਹਨਾਂ ਦੇ ਰਾਖਵੇਂਕਰਨ ਦੀ ਗੱਲ ਆਉਂਦੀ ਆ, ਜਾਂ ਜਿਹੜੀ ਕ੍ਰਿਸਚਨ ਰੈਜੀਮੈਂਟ ਤੋੜਤੀ ਜਦੋਂ ਉਹ ਗੱਲ ਆਉਂਦੀ, ਤੇ ਜਿਨ੍ਹਾਂ ਨੂੰ ਜਿਤਾ ਕੇ ਭੇਜਿਆ ਸਾਡੇ ਭਾਈਚਾਰੇ ਨੇ, ਉਹਨਾਂ ਨੂੰ ਐਮਐਲਏ ਐਮਪੀ ਬਣਾਇਆ, ਉਹ ਕਦੀ ਵੀ ਅਸੈਂਬਲੀ ਔਰ ਪਾਰਲੀਮੈਂਟ 'ਚ ਨਹੀਂ ਬੋਲਦੇ। ਇਸ ਕਰਕੇ ਹੁਣ ਸਾਨੂੰ ਜਿਹੜਾ ਆ ਇਹ ਸੋਚਣਾ ਪੈ ਰਿਹਾ, ਮਜਬੂਰਨ ਸੋਚਣਾ ਪੈ ਰਿਹਾ ਵੀ ਸਾਡੀ ਕਿਸੇ ਨੇ ਬਾਂਹ ਨਹੀਂ ਫੜਨੀ। ਸਾਨੂੰ ਸਤਾਈ ਤੋਂ ਪਹਿਲਾਂ ਪਹਿਲਾਂ ਆਪਣੀ ਰਾਜਨੀਤਿਕ ਪਾਰਟੀ ਦਾ ਜਿਹੜਾ ਐਲਾਨ ਕਰਕੇ ਆਪਣੇ ਬੰਦੇ ਖੜੇ ਕਰਨੇ ਪੈਣਗੇ ਔਰ ਉਹ ਜਦੋਂ ਜਿੱਤ ਕੇ ਜਾਣਗੇ, ਉਹ ਆਪਣੇ ਮੁੱਦਿਆਂ ਦੀ ਗੱਲ ਕਰਨਗੇ ਔਰ ਵਿਧਾਨ ਸਭਾ 'ਚ ਔਰ ਪਾਰਲੀਮੈਂਟ 'ਚ ਪਾਸ ਕਰਾਉਣਗੇ। ਦੇਖੋ, ਜਿਹੜੀਆਂ ਪਹਿਲੋਂ ਬਣੀਆਂ ਸੀ ਨਾ, ਉਹ ਲੋਕਾਂ ਦੀ ਰਾਏ ਨਾਲ ਨਹੀਂ ਸੀ ਬਣੀਆਂ। ਉਹ ਆਪਣੀ ਮਹੱਤਵਾਕਾਂਖਿਆ ਨੂੰ ਪੂਰਾ ਕਰਨ ਦੇ ਲਈ ਚਾਰ ਬੰਦਿਆਂ ਨੇ, ਦਸ ਬੰਦਿਆਂ ਨੇ ਬਹਿ ਕੇ ਇੱਕ ਜਗ੍ਹਾ ਬਣਾ ਲਈ। ਲੇਕਿਨ ਸੀਐਨਐਫ ਕਿਉਂਕਿ ਇੱਕ ਲੱਖ ਮੈਂਬਰਸ਼ਿਪ ਹੈ ਇਹਦੀ ਪੂਰੇ ਆਲ ਓਵਰ ਪੰਜਾਬ ਦੇ ਵਿੱਚ, ਤਾਂ ਸੀਐਨਐਫ ਉਸ ਸਾਰੇ ਆਪਣੇ ਲੋਕਾਂ ਤੋਂ ਹਰ ਜ਼ਿਲ੍ਹੇ 'ਚ ਜਾ ਕੇ ਪੁੱਛ ਰਹੇ ਨੇ। ਔਰ ਸਾਡੀ ਜਿਹੜੀ ਸਟੇਟ ਕਮੇਟੀ ਜਿਹੜੀ ਰੈਲੀ ਹੋਈ ਹੈ ਸਟੇਟ, ਉੱਥੇ ਵੀ ਲੋਕਾਂ ਨੇ ਸਾਨੂੰ ਕਿਹਾ ਵੀ ਪਾਰਟੀ ਬਣਾਓ, ਵੀ ਕਦੋਂ ਤੱਕ ਅਸੀਂ ਇਹਨਾਂ ਲੋਕਾਂ ਵੱਲ ਦੇਖਾਂਗੇ ਜਿਹੜੇ ਵੋਟਾਂ ਲੈ ਜਾਂਦੇ, ਮੁੜ ਕੇ ਸਾਡੇ ਫੋਨ ਵੀ ਨਹੀਂ ਚੱਕਦੇ, ਸਾਡੇ ਭੈਣ ਭਰਾਵਾਂ ਦੇ ਕਤਲ ਹੋ ਜਾਂਦੇ ਨੇ, ਕੋਈ ਆਉਂਦਾ ਨਹੀਂ ਆ, ਸਾਡੀਆਂ ਲੜਕੀਆਂ ਛੋਟੇ ਛੋਟੀਆਂ ਦੇ ਬਲਾਤਕਾਰ ਹੋ ਜਾਂਦੇ, ਕੋਈ ਪੁੱਛਦਾ ਨਹੀਂ। ਇਸ ਕਰਕੇ ਇਹ ਜਿਹੜੀ ਪਾਰਟੀ ਆ, ਇਹ ਲੋਕਾਂ ਦੀ ਰਾਏ ਨਾਲ ਬਣ ਰਹੀ ਆ। ਇਹ ਕਿਸੇ ਵੀ ਪੋਲੀਟੀਕਲ ਪਾਰਟੀ ਦੀ ਜਾਂ ਕਿਸੇ ਦੀ ਮਹੱਤਵਾਕਾਂਖਿਆ ਨੂੰ ਪੂਰਾ ਕਰਨ ਦੇ ਲਈ ਬ- ਜਲਦ ਅਸੀਂ ਇੱਕ ਅੱਧੇ ਮਹੀਨੇ ਦੇ ਵਿੱਚ ਵਿੱਚ ਇਹਦਾ ਐਲਾਨ ਕਰਕੇ, ਇਹਨੂੰ ਜਿਹੜਾ ਅਸੀਂ ਪੂਰਾ ਕਰਕੇ, ਇਹਦਾ ਝੰਡਾ ਡੰਡਾ ਕਾਇਮ ਕਰਕੇ ਅਸੀਂ ਸਤਾਈ ਤੋਂ ਪਹਿਲਾਂ ਇੱਕ ਵੱਡੀ ਵਿਸ਼ਾਲ ਰੈਲੀ ਕਰਾਂਗੇ ਔਰ ਉਹਦੇ ਵਿੱਚ ਕਲੀਅਰ ਹੋ ਜਾਏਗਾ ਕਿ ਅਸੀਂ ਕਿੰਨੇ ਬੰਦੇ ਜਿਹੜੇ ਪੰਜਾਬ ਦੇ ਵਿੱਚ ਉਤਾਰ ਰਹੇ ਹਾਂ। ਬਿਲਕੁਲ ਪੂਰੇ ਪੰਜਾਬ ਦੇ ਵਿੱਚ ਜਿਹੜਾ ਜ਼ਿਲ੍ਹਾ ਵਾਈਜ਼ ਰੈਲੀਆਂ ਹੋਣਗੀਆਂ, ਫਿਰ ਇੱਕ ਵਿਸ਼ਾਲ ਰੈਲੀ ਜਿਹੜੀ ਆ ਪੰਜਾਬ ਦੀ ਹੋਏਗੀ, ਜਿੱਥੇ ਕਿ ਲੱਖਾਂ ਦਾ ਇਕੱਠ ਹੋਏਗਾ ਔਰ ਉੱਥੇ ਪਤਾ ਲੱਗ ਜਾਏਗਾ ਦੁਨੀਆ ਨੂੰ ਕਿ ਇੱਥੋਂ ਹੁਣ ਜਿਹੜੇ ਐਮਐਲਏ ਬਣ ਕੇ ਜਾਣਗੇ, ਉਹ ਕਿੱਦਾਂ ਆਪਣੇ ਲੋਕਾਂ ਦੇ ਜਿਹੜਾ ਆ ਉਹ ਹ- ਉਹਨਾਂ ਦਾ ਮਸਲਾ ਹੱਲ ਕਰਨਗੇ, ਉਹਨਾਂ ਦੀ ਸੁਣਵਾਈ ਕਰਨਗੇ। ਔਰ ਮੇਨ ਗੱਲ ਹੈਗੀ ਆ ਕਿ ਅਸੀਂ ਕਮਿਊਨਲ ਏਜੰਡਾ ਪੰਜਾਬ ਦੇ ਵਿੱਚ ਚੱਲਣ ਨਹੀਂ ਦੇਣਾ। ਜਿਹੜੇ ਲੋਕ ਪੰਜਾਬ ਦੇ ਵਿੱਚ ਇਹ ਕਹਿ ਕੇ ਪ੍ਰਚਾਰ ਕਰ ਰਹੇ ਆ ਕਿ ਜੀ ਕਦੀ ਸਿੱਖਾਂ ਨੂੰ ਹਿੰਦੂਆਂ ਲੜਾ ਦਿਓ, ਕਦੀ ਕ੍ਰਿਸਚਨਾਂ ਨੂੰ ਸਿੱਖਾਂ ਲੜਾ ਦਿਓ, ਮੁਸਲਮਾਨਾਂ ਨੂੰ, ਉਹ ਅਸੀਂ ਨਹੀਂ, ਕਿਉਂਕਿ ਪੰਜਾਬ ਇੱਕ ਭਾਈਚਾਰਕ ਸਟੇਟ ਆ। ਪੰਜਾਬ ਨੂੰ ਅਸੀਂ ਹੱਸਦਾ ਬਸਦਾ ਔਰ ਪੰਜਾਬ ਦੇ ਮੁੱਦਿਆਂ ਤੇ ਵੀ ਇਹ ਪਾਰਟੀ ਪੂਰਾ ਕੰਮ ਕਰੇਗੀ।
ਬੱਬਾ ਗਿੱਲ ਕ੍ਰਿਸਚੀਅਨ ਨੈਸ਼ਨਲ ਫਰੰਟ ਦਾ ਪੰਜਾਬ ਦਾ ਯੂਥ ਪ੍ਰੈਜ਼ੀਡੈਂਟ ਆ। ਅੱਜ ਜਿਹੜੀ ਹਾਲੀਵੁੱਡ ਦੇ ਵਿੱਚ ਕ੍ਰਿਸਚੀਅਨ ਨੈਸ਼ਨਲ ਫਰੰਟ ਵੱਲੋਂ ਧਾਰੀਵਾਲ ਦੇ ਵਿੱਚ ਰੈਲੀ ਕੀਤੀ ਗਈ ਆ, ਇਹਦੇ ਵਿੱਚ ਸਾਡਾ ਅਨੁਮਾਨ ਸੀ ਵੀ ਇੱਕ ਹਜ਼ਾਰ ਦੇ ਕਰੀਬ ਸਾਡੇ ਵਰਕਰ ਆਉਣਗੇ, ਪਰ ਅਨੁਮਾਨ ਤੋਂ ਜ਼ਿਆਦਾ ਪਬਲਿਕ ਹੋ ਚੁੱਕੀ, ਕੁਰਸੀਆਂ ਦਾ ਥੁੜ ਗਈਆਂ ਸੀ, ਇਸ ਕਰਕੇ ਸਾਨੂੰ ਦੁਬਾਰਾ ਟੈਂਟ ਤੋਂ ਬਣਵਾਉਣੀਆਂ ਪਈਆਂ। ਅਸੀਂ ਕ੍ਰਿਸਚੀਅਨ ਨੈਸ਼ਨਲ ਫਰੰਟ ਦੇ ਸਾਰਿਆਂ ਦੇ ਪ੍ਰਧਾਨਾਂ ਦਾ, ਵਰਕਰਾਂ ਦਾ ਦਿਲ ਤੋਂ ਧੰਨਵਾਦ ਕਰਨੇ ਆ। ਪਾਰਟੀ ਦਾ ਇਸ ਕਰਕੇ ਅਨਾਉਂਸ ਕੀਤਾ ਗਿਆ ਕਿਉਂਕਿ ਜਦੋਂ ਵੀ ਕੋਈ ਵੀ ਸਰਕਾਰ ਆਉਂਦੀ ਆ, ਸਾਡੇ ਕਿਸੇ ਆਗੂ ਦੀ ਜਾਂ ਸਾਡੇ ਕਿਸੇ ਕ੍ਰਿਸਚੀਅਨ ਭਰਾ ਭਰਾ ਦੀ, ਐਸਸੀ ਬੀਸੀ ਸਮਾਜ ਦੀ ਗੱਲ ਨਹੀਂ ਸੁਣਦੇ। ਇਸ ਕਰਕੇ ਸਾਨੂੰ ਪਾਰਟੀ ਦਾ ਵੀ ਗਠਨ ਛੇਤੀ ਹੀ ਕਰ ਲੈਣਾ ਚਾਹੀਦਾ। ਸਾਡੀ ਕ੍ਰਿਸਚੀਅਨ ਨੈਸ਼ਨਲ ਫਰੰਟ ਵੱਲੋਂ ਹੀ ਪਾਰਟੀ ਰਾਜਨੀਤਿਕ ਬਣਾਈ ਜਾਏਗੀ, ਜੋ ਕਿ ਕਿਸੇ ਵੀ ਕੋਈ ਵੀ ਸਰਕਾਰ ਦੇ ਨਾਲ ਆਉਣ ਤੇ ਕਿਸੇ ਦਾ ਕੋਈ ਸਮਝੌਤਾ ਨਹੀਂ ਹੋਏਗਾ, ਕਿਉਂਕਿ ਜਿਹੜੀ ਮਰਜ਼ੀ ਸਰਕਾਰ ਦੇ ਵਿੱਚ ਅਸੀਂ ਜਿੰਨੀ ਵੀ ਕਿਸੇ ਨੂੰ ਸਪੋਰਟ ਕੀਤੀ ਆ, ਬਸ ਸਾਨੂੰ ਵਰਤਦੇ ਰਹੇ ਆ, ਤੇ ਜਦੋਂ ਵੀ ਸਰਕਾਰ ਆਉਂਦੀ ਆ, ਕਿਸੇ ਅਹੁਦੇ ਤੋਂ ਜਾਂ ਕੋਈ ਚੇਅਰਮੈਨੀਆਂ ਵੱਲੋਂ ਲੋਲੀਪੌਪ ਦੇ ਤੌਰ ਤੇ ਦਿੱਤੇ ਜਾਂਦੇ ਸਾਨੂੰ। ਆਉਣ ਵਾਲੇ ਜੋ ਵਿਧਾਨ ਸਭਾ ਸੀਟਾਂ ਹੈ, ਉਹ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਹੀ ਸਾਡੇ ਕੈਂਡੀਡੇਟ ਖੜੇ ਕੀਤੇ ਜਾਣਗੇ, ਕਿਉਂਕਿ ਸਾਡੇ ਪੰਜਾਬ ਦੇ ਤੇਈ ਜ਼ਿਲ੍ਹੇ ਨੇ, ਤੇਈਆਂ ਜ਼ਿਲ੍ਹਿਆਂ ਦੇ ਵਿੱਚ ਹੀ ਸਾਡੀਆਂ ਇਸੇ ਤਰ੍ਹਾਂ ਦੀਆਂ ਰੈਲੀਆਂ ਹੋਣ ਜਾ ਰਹੀਆਂ ਨੇ। ਸਾਰੇ ਹੀ ਕ੍ਰਿਸਚਨ ਭੈਣ ਭਰਾਵਾਂ ਦਾ ਦਿਲ ਤੋਂ ਧੰਨਵਾਦ ਕਰਨਾ ਔਰ ਪੱਤਰਕਾਰ ਵੀਰਾਂ ਦਾ ਔਰ ਪੁਲਿਸ ਪ੍ਰਸ਼ਾਸਨ ਦਾ, ਖਾਸ ਕਰਕੇ ਐਸਐਸਪੀ ਸਾਹਿਬ ਦਾ ਗੁਰਦਾਸਪੁਰ ਦਾ ਮੈਂ ਧੰਨਵਾਦ ਕਰਨਾ।